ਦੋਸਤੋ, ਇੱਕ ਸੱਜਣ ਦਾ ਫੋਨ ਆਇਆ, ਕਹਿੰਦਾ ਮੱਲ੍ਹੀ ਸਾਹਿਬ ਐਰਕੀ ਯਾਰ ਕੰਬਾਈਨਾਂ ਵਾਲਿਆਂ ਦਾ ਵੀ ਹਾਲ ਚਾਲ ਪੁੱਛ ਲੈ। ਮੈਂ ਕਿਹਾ ਕੀ ਗੱਲ ਹੋ ਗਈ ਬਾਈ? ਕਹਿੰਦਾ ਵੀ 7 ਦਿਨ ਤਾਂ ਅਸੀਂ ਕੰਬਾਈਨਾਂ ਦੀ ਰਿਪੇਅਰ ਕਰਨ ਲੱਗੇ ਰਹੇ ਤੇ 5 ਦਿਨਾਂ 'ਚ ਸੀਜਨ ਖਤਮ ਹੋ ਗਿਆ। ਮੈਂ ਕਿਹਾ ਕਿਵੇਂ? ਕਹਿੰਦਾ ਗੁਰੂਆ ਸਾਡੇ ਪਿੰਡ ਤਾਂ ਕਹਿੰਦਾ 7 ਤੋਂ 8 ਦਿਨ ਹੀ ਮਸ਼ੀਨਾਂ ਚੱਲੀਆਂ, ਮਸ਼ੀਨਾਂ ਹੀ ਬੇਥਾਹ ਆ ਗਈਆਂ। ਤੇ ਦੋਸਤੋ, ਗੱਲ ਬੰਦੇ ਦੀ ਬਿਲਕੁਲ ਸੱਚੀ ਆ। ਸਾਡੇ ਏਰੀਏ ਦੇ ਵਿੱਚ ਵੇਖ ਲਓ ਤੁਸੀਂ, 8 ਤੋਂ 9 ਦਿਨਾਂ ਦਾ ਸੀਜਨ ਸੀਗਾ ਤੇ ਅੱਜ ਮੈਨੂੰ ਲੱਗਦਾ 9ਵਾਂ 10ਵਾਂ ਦਿਨ ਆ ਤੇ ਤੁਹਾਨੂੰ ਕਿਤੇ ਕਣਕ ਖੜੀ ਨਹੀਂ ਦਿਖਾਈ ਦੇਊਗੀ। 50% ਤੂੜੀਆਂ ਬਣ ਚੁੱਕੀਆਂ ਨੇ, ਆਹ ਵੇਖ ਲਓ ਜੀ ਪਿੱਛੇ। ਤੇ ਗੱਲ ਕਰਦੇ ਹਾਂ ਆਪਾਂ ਕੰਬਾਈਨਾਂ ਵਾਲਿਆਂ ਦੀ ਵੀ। ਦੋਸਤੋ, ਆਪਾਂ ਆਧਾਰ ਕਾਰਡ ਦੇ ਕੇ ਕੰਬਾਈਨਾਂ ਲਈ ਤੁਰੇ ਆਉਣੇ ਐਰਕੀ। ਘੱਟੋ ਘੱਟ ਵੀ ਲੱਖਾਂ ਟਨ ਲੋਹਾ ਆਪਾਂ ਨੂੰ ਵੇਚਤਾ ਘਰਾਣਿਆਂ ਨੇ। ਤੇ ਗੁਰੂਓ, ਅਕਸਰ ਜੇ ਓਨੇ ਖੇਤ ਵੀ ਵਧਣੇ ਚਾਹੀਦੇ ਨਾ ਜਿੰਨੀਆਂ ਤੁਸੀਂ ਕੰਬਾਈਨਾਂ ਲਈ ਤੁਰੇ ਆਉਣੇ ਹੋ। ਤਾਂ ਜ਼ਿਮੀਂਦਾਰੋ, ਮਾੜਾ ਜਿਹਾ ਨਾ ਸੋਚ ਨੂੰ ਹੱਥ ਮਾਰੋ, ਦਿਮਾਗ ਤੋਂ ਸੋਚੋ। ਪੈਲੀ ਨਹੀਂ ਵਧਣ ਲੱਗੀ, ਕੰਬਾਈਨਾਂ ਜ਼ਰੂਰ ਵਧ ਜਾਣਗੀਆਂ, ਪੈਲੀ ਨਹੀਂ ਵਧਣ ਲੱਗੀ। ਮੇਰਾ ਵੀਰ, ਜਿਨ੍ਹਾਂ ਕੋਲੇ ਹੈਗੀਆਂ ਨੇ ਉਹਨਾਂ ਨੂੰ ਚਲਾ ਲੈਣ ਦਿਓ, ਨਵੀਆਂ ਕੰਬਾਈਨਾਂ ਲੈਣੀਆਂ ਬੰਦ ਕਰੋ। ਇਸ ਵਾਰੀ ਸਾਡੇ ਪਿੰਡ ਘੱਟੋ ਘੱਟ ਮੈਂ 14 ਕੰਬਾਈਨਾਂ ਗਿਣੀਆਂ ਨੇ ਤੇ ਆਹ ਸਾਲ ਪਹਿਲਾ ਸਾਲ ਸੀ ਜਦੋਂ ਮੈਨੂੰ ਤਿੰਨਾਂ ਬੰਦਿਆਂ ਦੇ ਫੋਨ ਆਏ ਵੀ ਮੱਲ੍ਹੀ ਸਾਹਿਬ ਮੈਂ ਤੁਹਾਡੀ ਕਣਕ ਵੱਢਣੀ, ਮੱਲ੍ਹੀ ਸਾਹਿਬ ਮੈਂ ਤੁਹਾਡੀ ਕਣਕ ਵੱਢਣੀ, ਮੱਲ੍ਹੀ ਸਾਹਿਬ ਮੈਂ ਤੁਹਾਡੀ ਕਣਕ ਵੱਢਣੀ। ਪਰ ਆਪਾਂ ਜਿਨ੍ਹਾਂ ਨਾਲ ਜ਼ਬਾਨ ਕੀਤੀ ਸੀ ਆਪਾਂ ਤਾਂ ਉਹਨਾਂ ਤੋਂ ਵਢਾਈ। ਪਰ ਹੁਣ ਮੈਨੂੰ ਇਹ ਦੱਸੋ ਵੀ ਅੱਜ ਤੋਂ 2 ਸਾਲ ਪਹਿਲਾਂ ਮਿੰਨਤ ਕਰਨੀ ਪੈਂਦੀ ਸੀ ਵੀ ਬਾਈ ਜੀ ਵੱਢੋਗੇ। ਪਿਛਲੇ ਸਾਲ ਮੈਂ ਘੱਟੋ ਘੱਟ ਵੀ 4 ਦਿਨਾਂ ਦੀ ਵੇਟ ਕੀਤੀ ਸੀ ਵੀ ਕਣਕ ਵੱਢੋਗੇ। ਐਰਕੀ ਨਾ, ਐਰਕੀ ਤਾਂ ਵੇਟ ਕਰਨ ਦੀ ਲੋੜ ਨਹੀਂ ਪਈ ਸੀ, ਐਰਕੀ ਤਾਂ ਪਤੰਦਰ ਸਰਾਣੇ ਆਣ ਕੇ ਖੜ ਗਏ ਮੇਰੇ। ਮੈਂ ਕਿਹਾ 3 ਵਜੇ, 3 ਵਜੇ ਤੋਂ ਪਹਿਲਾਂ ਮੈਂ ਕਣਕ ਨਹੀਂ ਵਢਾਉਣੀ, ਦੁਪਹਿਰੇ ਤੱਕ ਤੂੜੀ ਨਹੀਂ ਬਣਦੀ। ਪਤੰਦਰ 1 ਵਜੇ ਆਣ ਕੇ ਮੇਰੇ ਬਾਰ ਅੱਗੇ ਮਸ਼ੀਨ ਲਾਤੀ ਤੇ 2 ਘੰਟੇ ਬੈਠੇ ਰਹੇ, 3 ਵਜੇ ਲੱਗੇ ਐਰਕੀ। ਵੀ ਦੱਸੋ, ਇੰਨਾ ਲੋਹਾ ਆਪਾਂ ਪੰਜਾਬ 'ਚ ਰੱਖ ਕੇ ਕਿੱਧਰ ਜਾਣਾ? ਅੱਗੇ ਹੁੰਦਾ ਸੀ ਚਲੋ ਬਾਹਰ, ਬਾਹਰ ਦੇ ਲੋਕ ਵੀ ਸਿਆਣੇ ਹੋ ਗਏ। ਤੇ ਮੇਰਾ ਵੀਰ ਨਾ ਐਡੇ ਵੱਡੇ ਸੰਦਾਂ ਤੇ ਪੈਸੇ ਲਾਉਣਾ ਆਉਣ ਵਾਲੇ ਸਮੇਂ ਦੇ ਵਿੱਚ ਬਿਲਕੁਲ ਬੇਵਕੂਫੀ ਆ। ਜਿਨ੍ਹਾਂ ਨੇ ਚਲੋ ਲੈ ਆਂਦੀਆਂ ਨੇ, ਚਲੋ ਮੈਂ ਕਹਿੰਦਾ ਵੀ ਉਹਨਾਂ ਦਾ ਅੱਗ ਨਾ ਮਰੇ ਯਾਰ, ਕਿਉਂਕਿ ਕਿੱਲੇ ਨਹੀਂ ਵਧਣੇ, ਮਸ਼ੀਨਾਂ ਵਧੀ ਜਾਂਦੀਆਂ ਨੇ। ਘੱਟੋ ਘੱਟ 22-22, 23-23 ਲੱਖ ਦੀਆਂ ਮਸ਼ੀਨਾਂ। ਹੈਰਾਨ ਸੁਣ ਕੇ ਹੈਰਾਨ ਵੀ ਇੱਕ ਦਿਨ ਦੇ ਵਿੱਚੋਂ ਚਾਰ ਚਾਰ ਮਸ਼ੀਨਾਂ ਫੈਕਟਰੀਆਂ ਦੇ ਵਿੱਚੋਂ ਨਿਕਲ ਰਹੀਆਂ ਨੇ। ਕਰਤਾਰ ਵਾਲੇ ਡੇਲੀ ਚਾਰ ਮਸ਼ੀਨਾਂ ਵੇਚਦੇ। ਹੈਰਾਨ ਆ ਸੀਜ਼ਨ ਦੇ ਵਿੱਚ। ਉਸ ਤੋਂ ਹੈਰਾਨ ਮੈਂ ਇਹ ਆ ਵੀ ਪਹਿਲਾਂ ਅੱਜ ਤੋਂ ਸਾਲ ਸਾਲ ਪਹਿਲਾਂ ਲੋਕ ਬੁੱਕ ਕਰਾਈ ਜਾਂਦੇ ਨੇ, ਹਜੇ ਵੀ ਬੁੱਕ ਕਰਾਈ ਜਾਂਦੇ ਨੇ। ਇਹ ਲੋਹਾ ਲੈ ਕੇ ਕਿੱਥੇ ਜਾਣਾ ਆਪਾਂ? ਇਹ ਲੋਹੇ ਤੋਂ ਕਰਾਉਣਾ ਕੀ? 22 ਲੱਖ ਰੁਪਈਆ ਕਦੋਂ ਲਊ? ਤੇ ਸੋਚੋ ਮੇਰਾ ਵੀਰ, ਜਿਨ੍ਹਾਂ ਨੇ ਲੈ ਆਂਦੀਆਂ ਬਹੁਤ ਆ। ਐਰਕੀ ਬਾਈ ਜੀ ਮਸ਼ੀਨਾਂ ਵਾਲਿਆਂ ਦਾ ਬਿਲਕੁਲ ਮੰਦਾ ਕੰਮ। ਮੈਨੂੰ ਕੋਈ ਬੰਦਾ ਹੱਕ ਤਾਣ ਕੇ ਕਹਿ ਦੇ ਵੀ ਮੱਲ੍ਹੀ ਸਾਹਿਬ ਸਾਡੀ ਮਸ਼ੀਨ ਨੇ 300 ਕਿੱਲਾ ਵੱਢਿਆ 7-8 ਦਿਨਾਂ 'ਚ, ਤੇ ਮੈਂ ਉਹਨੂੰ ਇਨਾਮ ਦੇਣ ਨੂੰ ਤਿਆਰ ਹਾਂ। ਤੇ ਮੇਰਾ ਵੀਰ ਕਮੈਂਟਾਂ 'ਚ ਜ਼ਰੂਰ ਦੱਸਿਆ ਜੇ ਕਿਹੜੇ ਸੱਜਣ ਨੇ ਇਸ ਵਾਰ ਆਪਦੇ ਪਿੰਡ ਦੇ ਵਿੱਚ ਸਭ ਤੋਂ ਵੱਧ ਰਕਬਾ ਵੱਢਿਆ। ਬਾਹਰ ਦੀ ਗੱਲ ਨਹੀਂ ਕਰਦੇ, ਆਪਦੇ ਪਿੰਡ ਦੀ। ਤੇ ਕਿਹੜੇ ਪਿੰਡ ਦੇ ਵਿੱਚ ਸਭ ਤੋਂ ਲੰਮਾ ਸੀਜ਼ਨ ਲੱਗਿਆ? ਸਾਡੇ ਪਿੰਡ 'ਚ ਤਾਂ ਸਿਰਫ 9 ਦਿਨਾਂ ਦਾ ਸੀਜ਼ਨ ਸੀ। ਇੱਕ ਬੰਦੇ ਨੇ 40,000 ਰੁਪਈਆ ਦਿੱਤਾ ਤੇ 9 ਦਿਨ ਦਾ ਸੀਜ਼ਨ।
4000 ਰੁਪਏ ਦਿਹਾੜੀ ਪੈ ਗਈ ਗਰੀਬ ਨੂੰ। ਕੀ ਕਰੋਗੇ ਦੱਸ? ਬਾਕੀ ਤੁਸੀਂ ਦੱਸੋ ਕਮੈਂਟਾਂ 'ਚ। ਰੱਬ ਰਾਖਾ।